ਕਰਛੂਟੀ ਤੇ ਆਏ ਫੌਜੀ ਦੀ ਸੜਕ ਹਾਦਸੇ ਦੇ ਵਿੱਚ ਮੌਤ ਹੋ ਗਈ ਹੈ ਬੇਹਦ ਦੁਖਦਾਈ ਖਬਰ ਸਾਹਮਣੇ ਆਉਂਦੀ ਹੈ ਟੂਰੀ ਨਜ਼ਦੀਕੀ ਪਿੰਡ ਲੱਡਾ ਦਾ ਰਹਿਣ ਵਾਲਾ 11 ਸਿਕਲਾਈ ਰੈਜੀਮੈਂਟ ਦੇ ਸਿਪਾਹੀ ਗੁਰਸੇਵਕ ਸਿੰਘ ਦਾ ਤੁਖਦਾਈ ਅੰਭੂਆ ਸਰਕਾਰੀ ਸਨਮਾਨ ਨਾਲ ਪਰਸੇਵਕ ਸਿੰਘ ਦਾ ਜਿਹੜਾ ਕੀ ਅੰਤਿਮ ਸੰਸਕਾਰ ਕੀਤਾ ਗਿਆ ਅੰਤਿਮ ਸੰਸਕਾਰ ਮੌਕੇ ਫੌਜ ਦੇ ਉੱਚ ਅਧਿਕਾਰੀ ਸਿਪਾਹੀ ਮੌਜੂਦ ਰਹੇ ਸ਼ਹੀਦ ਸਿਪਾਹੀ ਨੂੰ ਫੌਜ ਵੱਲੋਂ ਸਲਾਮੀ ਦਿੱਤੀ ਗਈ 8 ਸਾਲਾਂ ਤੋਂ ਭਾਰਤੀ ਫੌਜ ਦੇ ਵਿੱਚ ਡਿਊਟੀ ਨਿਭਾ ਰਿਹਾ ਸੀ ਚਾਰ ਪੈਰਾਂ ਦਾ ਇਕਲੌਤਾ ਪੁੱਰਾ ਦੱਸਿਆ ਜਾ ਰਿਹਾ ਸੀ ਪਿਤਾ ਪਹਿਲਾਂ ਹੀ ਨਹੀਂ ਰਹੇ ਤੇ ਹੁਣ ਇਹ ਪੁੱਤਰ ਵੀ ਆਪਣੇ ਪਰਿਵਾਰ ਨੂੰ ਅਲਵਿਦਾ ਕਹੇ ਦੱਸਦੇ ਕਿ ਪਿੱਛੇ ਰੋ ਰਹੀ ਬਜ਼ੁਰਗ ਮਾਂ ਦਾ ਹਾਲ ਤੁਸੀਂ ਵੇਖ ਸਕਦੇ ਹੋ ਬਜ਼ੁਰਗ ਮਾਂ ਕਿਸ ਕਦਰ ਕੀਰਨੇ ਪਾ ਰਹੀ ਹੈ ਕਿ ਉਸ ਦਾ ਪੁੱਤਰ ਚੜ੍ਹਦੀ ਜਵਾਨੀ ਦੇ ਵਿੱਚ ਪਰਮਾਤਮਾ ਨੂੰ ਪਿਆਰਾ ਹੋ ਗਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਆਪਾਂ ਪਿੰਡ ਲੱਡਾ ਵਿੱਚ ਇਕੱਠੇ ਹੋਏ ਆਂ ਇਹ ਜੋ ਸਾਡਾ ਦੇਸ਼ ਦਾ ਇੱਕ ਸੇਵਕ ਸੀਗਾ ਸਿਪਾਹੀ ਗੁਰਸੇਵਕ ਸਿੰਘ ਇਹ ਕੱਲ ਜੋ ਅਕਾਲ ਚਲਾਣਾ ਕਰ ਗਿਆ ਔਰ ਪ੍ਰਮਾਤਮਾ ਦੇ ਜੋ ਹੁਕਮ ਸੀਗਾ ਉਸ ਨਿਬਾਕ ਆਪਣੀ ਜੀਵਨ ਯਾਤਰਾ ਪੂਰੀ ਕਰਦੇ ਫੇਰ ਵਾਪਸ ਚਲਾ ਗਿਆ ਜਿਹੜਾ ਕਿ ਪਰਿਵਾਰ ਨੂੰ ਬਹੁਤ ਜ਼ਿਆਦਾ ਘਾਟਾ ਪਿਆ ਪਰਿਵਾਰ ਦੇ ਨਾਲ ਨਾਲ ਜਿਹੜਾ ਸਾਡੀ ਸੈਨਾ ਵਾ ਸਾਡੀ ਫੌਜ ਆ ਸਾਡੀ ਖਾਸ ਤੌਰ ਤੇ ਸਾਡੀ ਯੂਨਿਟ ਨੂੰ ਇਹਦਾ ਬਹੁਤ ਘਾਟਾ ਪਿਆ ਵਾ ਆ ਇਹ ਗੁਰਸੇਵਕ ਸਿੰਘ ਪਿੰਡ ਦੇ ਵਿੱਚ ਜਿਸ ਤਰ੍ਹਾਂ ਦਾ ਸੀਗਾ ਉਸ ਤਰ੍ਹਾਂ ਦਾ ਉਦੋਂ ਵੱਧ ਫੌਜ ਦੇ ਵਿੱਚ ਇਹਦਾ ਯੋਗਦਾਨ ਸੀਗਾ ਔਰ ਫੌਜ ਦੇ ਵਿੱਚ ਜਿੰਨੇ ਵੀ ਫੌਜ ਦੇ ਰਿਕੁਆਇਰਮੈਂਟ ਹੁੰਦੀਆਂ ਨੇ ਜ਼ਰੂਰਤਾਂ ਹੁੰਦੀਆਂ ਨੇ ਉਹਦੇ ਉੱਪਰ ਇਹ 100% ਖਰਾ ਉਤਰਦਾ ਸੀਗਾ ਤੇ ਸਾਨੂੰ ਬਹੁਤ ਵੱਡਾ ਦਾ ਘਾਟਾ ਪਿਆ ਵਾ ਜਿਹੜਾ ਇਹਨਾਂ ਨੇ 8-9 ਹਜ਼ਾਰ ਨੌਕਰੀ ਕੀਤੀ ਆ ਇੱਕ ਆਪਣੀ ਜਗ੍ਹਾ ਬਣਾਈ ਸੀ ਇਹਨੇ ਫੌਜ ਦੇ ਵਿੱਚ ਸਾਨੂੰ ਬਹੁਤ ਇਦੋਂ ਅੱਗੇ ਇਹਦੇ ਚੋਂ ਇੱਕ ਵਧੀਆ ਇੱਕ ਸੈਨਿਕ ਦਿਖਦਾ ਸੀਗਾ ਜਿਹੜਾ ਅੱਗੇ ਜਾ ਕੇ ਹੋਰ ਵੀ ਮਤਲਬ ਬਹੁਤ ਤਰੱਕੀ ਕਰਦਾ ਔਰ ਆਪਣੇ ਦੇਸ਼ ਦੀ ਸੇਵਾ ਕਰਦਾ ਪਰ ਪ੍ਰਮਾਤਮਾ ਦਾ ਜਿਵੇਂ ਹੁਕਮ ਸੀਗਾ ਉਹਨੂੰ ਅਸੀਂ ਟਾਲ ਨਹੀਂ ਸਕਦੇ ਕਿ ਪਰ ਜਿਵੇਂ ਅਸੀਂ ਪਹਿਲਾਂ ਵੀ ਕਿਹਾ ਕਿ ਪਰਿਵਾਰ ਦੇ ਨਾਲ ਆ ਅ ਇਹ ਸਾਡੀ ਇੱਕ ਪਰਿਵਾਰ ਆ ਜੋ ਵੀ ਸਾਡੀ ਸੈਨਾ ਵਾਂ ਸੋ ਸਾਡੀ 11 ਸਿੱਖਲਾਈ ਆ ਔਰ ਇਹਦੇ ਵਿੱਚ ਜਦੋਂ ਵੀ ਜ਼ਰੂਰਤ ਪਾਉਗੀ ਪਰਿਵਾਰ ਨੂੰ ਅਸੀਂ ਪਰਿਵਾਰ ਦੇ ਨਾਲ ਖੜਾਂਗੇ ਔਰ ਹੁਣ ਵੀ ਜਿੰਨੀ ਵੀ ਕੋਈ ਵੀ ਕਾਗਜ਼ ਪੱਤਿਆਂ ਵਾਲੀ ਜੋ ਵੀ ਕਾਰਵਾਈ ਆ ਉਹ ਨਾਲ ਲਾ ਕੇ ਕਰਵਾਵਾਂਗੇ ਔਰ ਜੋ ਵੀ ਇਹਨੂੰ ਸਰਕਾਰ ਵੱਲੋਂ ਬੰਨ੍ਹਣ ਵਾਲੀ ਵੀ ਜੋ ਵੀ ਸੇਵਾ ਵਾ ਉਹਨੂੰ ਅਸੀਂ ਕਰਵਾ ਕੇ ਜੋ ਹੁਣ ਲਾਸਟ ਦੇ ਵਿੱਚ ਪਰਿਵਾਰ ਕੋਲੇ ਸਿਰਫ ਇਹੀ ਰਹਿ ਗਿਆ ਕਿਉਂਕਿ ਉਹਨਾਂ ਦਾ ਕੋਈ ਬੇਟਾ ਨਹੀਂ ਸੀਗਾ ਹੁਣ ਤੇ ਅਸੀਂ ਇਹਨਾਂ ਦੇ ਨਾਲ ਖੜੇ ਆ ਬਾਕੀ ਜਿੰਨੇ ਵੀ ਸੱਜਣ ਆਏ ਆ ਸਾਰਿਆਂ ਦਾ ਬਹੁਤ ਧੰਨਵਾਦ ਤੇ ਮੈਂ ਰਿਕੁਐਸਟ ਕਰੂੰਗਾ ਪਿੰਡ ਅੱਗੇ ਵੀ ਕਿ ਇਹਨਾਂ ਦੇ ਅਸੀਂ ਤਾਂ ਦੂਰੋਂ ਚੱਲ ਕੇ ਆਉਣਾ ਤੁਸੀਂ ਪਿੰਡ ਦੇ ਵਿੱਚ ਜੋ ਇਹਨਾਂ ਦਾ ਸਾਥ ਦੇਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਿੰਡ ਲੱਡਾ ਦੇ ਬਸਨੀਕ ਸਰਦਾਰ ਗੁਰਸੇਵਕ ਸਿੰਘ ਜੋ ਕਿ ਕੱਲ ਇੱਕ ਅਣਸੁਖਾਵੀ ਅਣਹੋਣੀ ਘਟਨਾ ਦੇ ਕਾਰਨ ਸਾਨੂੰ ਹਮੇਸ਼ਾ ਵਾਸਤੇ ਵਿਛੋੜਾ ਦੇ ਕੇ ਚਲੇ ਗਏ ਹਨ ਜੋ ਕਿ ਇੱਕ ਗਰਾਊਂਡ ਲੈਵਲ ਤੋਂ ਉੱਠ ਕੇ ਆਪਣੇ ਆਪ ਨੂੰ ਸਟੈਬਲਿਸ਼ ਕਰਨ ਦਾ ਇੱਕ ਐਗਜ਼ਾਮਪਲ ਸੈੱਟ ਕਰਨਾ ਸ਼ੁਰੂ ਕੀਤਾ ਸੀ ਇਹਨੇ ਔਰ ਉਹਦੇ ਵਿੱਚ ਹੀ ਉਹ ਅਧੂਰਾ ਰਹਿ ਗਿਆ ਜੋ ਕਿ ਬਹੁਤ ਦੁੱਖ ਦੀ ਗੱਲ ਆ ਵਰਸੇਵ ਸਿੰਘ ਨੇ ਬਹੁਤ ਥੱਲੇ ਲੈਵਲ ਦੇ ਲੈਵਲ ਤੋਂ ਉੱਠ ਕੇ ਸੈਨਾ ਦੇ ਵਿੱਚ ਭਰਤੀ ਹੋਇਆ ਸਖਤ ਟ੍ਰੇਨਿੰਗ ਕਰਕੇ 11 ਸਿਖਲਾਈ ਦੇ ਵਿੱਚ ਸੇਵਾ ਰਤ ਸੀਗਾ ਤੇ ਛੁੱਟੀ ਦੇ ਦੌਰਾਨ ਉਹਨਾਂ ਨਾਲ ਇਹ ਅਨਸੁਖਾਵੀ ਘਟਨਾ ਹੋਈ ਜਿਸ ਦੇ ਨਾਲ ਸਾਨੂੰ ਅਤੇ 11 ਸਿਖਲਾਈ ਨੂੰ ਬਹੁਤ ਵੱਡਾ ਘਾਟਾ ਪਿਆ ਗੁਰਸੇਵ ਸਿੰਘ ਦੇ ਵਿੱਚ ਇੱਕ ਕੰਪਲੀਟ ਨਾਗਰਿਕ ਹੋਣ ਦੀਆਂ ਜੋ ਗੁਣ ਸੀਗੇ ਇਮਾਨਦਾਰੀ ਬਹਾਦਰੀ ਵਿਵਹਾਰ ਬੋਲਚਾਲ ਰਿਸਪੈਕਟ ਦੇਸ਼ ਦੇ ਪ੍ਰਤੀ ਜਜ਼ਬਾ ਉਹ ਬਹੁਤ ਘੱਟ ਲੋਕਾਂ ਦੇ ਵਿੱਚ ਦੇਖਣ ਨੂੰ ਮਿਲਦਾ ਸਾਡੇ ਵਾਸਤੇ ਪਰਿਵਾਰ ਵਾਸਤੇ ਯੂਨਿਟ ਵਾਸਤੇ ਜੋ ਘਾਟਾ ਪੂਰਾ ਹੋਇਆ ਜੋ ਘਾਟਾ ਪਿਆ ਉਹ ਕਦੇ ਪੂਰਾ ਨਹੀਂ ਹੋਊਗਾ ਪਰਮਾਤਮਾ ਅੱਗੇ ਕਿਸੇ ਦਾ ਜੋਰ ਨਹੀਂ ਆ ਆਖਿਰਕਾਰ ਸਾਨੂੰ ਉਸ ਪਰਮਾਤਮਾ ਦੀ ਰਜ਼ਾ ਵਿੱਚ ਰਹਿਣਾ ਪੈਂਦਾ ਮੈਂ ਮਾਲਕ ਦੇ ਅੱਗੇ ਅਰਦਾਸ ਕਰੂੰਗਾ ਵੀ ਗੁਰਸੇਵ ਸਿੰਘ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ੇ ਉਹਨਾਂ ਦੇ ਪਰਿਵਾਰ ਨੂੰ ਪਾਣਾ ਮੰਨਣ ਦਾ ਬਲ ਬਖਸ਼ੇ